ਚਾਚਾ ਜੀ, ਮੈਂ ਤੁਹਾਨੂੰ ਪੁੱਛਣਾ ਸੀ, ਜਿਹੜਾ ਆਪਣੀ ਕੇਮ ਸ਼ਾਫਟ ਹੁੰਦੀ ਆ, ਉਹਦਾ ਜਿਵੇਂ ਇੰਨਾ ਕੀ ਰੋਲ ਹੁੰਦਾ? ਜਿਵੇਂ ਨਵੇਂ ਟਰੈਕਟਰ ਲਿਆ ਕੇ ਲੋਕੀ ਖੋਲ੍ਹ ਦਿੰਦੇ ਆ, ਕੇਮ ਬਦਲਾ ਦਿੰਦੇ ਆ ਜਾਂ ਕੀ, ਉਹਦਾ ਕੀ ਫੰਡਾ ਹੁੰਦਾ ਕੇਮ ਚੇਂਜ ਕਰਨਾ ਜੀ?
ਮਸਲੇ ਮੈਂ ਨਾ ਜਿਵੇਂ ਆਪਾਂ ਜਿਹੜੇ ਬੰਦੇ ਆਪਣੀ ਵੀਡੀਓ ਸੁਣਨ ਵਾਲੇ ਆ, ਆਪਾਂ ਉਹਨਾਂ ਨੂੰ ਸੌਖੇ ਤੇ ਸਰਲ ਤਰੀਕੇ ਨਾਲ ਸਮਝਾ ਦਿਆਂਗੇ। ਉਹ 'ਚ 19 21 ਗਲਤ ਹੋ ਸਕਦਾ ਮੈਂ, ਪਰ ਉਹਨਾਂ ਨੂੰ ਇਸ ਚੀਜ਼ ਬਾਰੇ ਫੋਲੋ ਸਮਝ ਲੱਗ ਜੂਗੀ ਜਿਹੜੇ ਘੱਟ ਪੜ੍ਹੇ ਲਿਖੇ ਆਮ ਜ਼ਿਮੀਂਦਾਰ ਆ ਵੀ ਕੀ ਦਿੱਕਤ ਕੀ ਆ। ਕੋਈ ਦੁਨੀਆ ਇੰਨੀ ਕਮਲੀ ਨਹੀਂ ਗੀ ਵੀ ਜੇ ਕੋਈ ਬੰਦਾ ਕਹੇ ਮੈਂ ਨਵਾਂ ਟਰੈਕਟਰ ਲਿਆ ਕੇ ਖਿਲਾਉਣਾ, ਕੋਈ ਐਡਾ ਕਮਲਾ ਨਹੀਂ ਹੁੰਦਾ ਗਾ। ਚੱਲ 100 ਚੋਂ ਦੋ ਚਾਰ ਹੁੰਦੇ ਆ ਚੱਲ ਜਿਨ੍ਹਾਂ ਨੂੰ ਪਤਾ ਹੀ ਨਹੀਂ। ਕਈ ਬੰਦਿਆਂ ਨੇ ਤਾਂ ਮੈਂ ਤੈਨੂੰ ਟਰੈਕਟਰ ਆਪਣੇ ਕੋਲ 14 ਮਾਡਲ ਆਇਆ ਸੀਗਾ 5042, 5042 ਸੀ ਨਾ?
ਜਿਹਦੀ ਕੇਮ ਸ਼ਾਫਟ ਚੇਂਜ ਸੀਗੀ?
ਹਾਂ, ਜਿਹਦੀ ਚੇਂਜ ਕੀਤੀ ਸੀ।
ਹਾਂਜੀ।
ਉਹ ਉੱਥੇ ਕੀ ਆ ਇਹ, ਜਿਵੇਂ ਹੁਣ ਤੈਨੂੰ ਸੌਖੇ ਤਰੀਕੇ ਨਾਲ ਦੱਸਾਂ ਮੈਂ ਵੀ ਜੇ ਮੰਮੀ ਨੂੰ ਪੁੱਛੀਏ ਵੀ ਦਹੀਂ ਕਿਵੇਂ ਬਣਦਾ, ਹੁਣ ਮੈਂ ਮੰਮੀ ਨੂੰ ਪੁੱਛਾਂ ਜਾ ਕੇ ਵੀ ਮੰਮੀ ਦਹੀਂ ਕਿਵੇਂ ਜੰਮਦਾ, ਤੇ ਮੰਮੀ ਨੇ ਕਹਿਣਾ ਆ ਫੜੀ ਸੰਦੀਪ ਫੋਨ, ਮੰਮੀ ਨੇ ਕਹਿਣਾ ਨਿਰਭੈ ਪਹਿਲਾਂ ਮੈਂ ਦੁੱਧ ਨੂੰ ਗਰਮ ਕਰ ਲੈਂਦੀ ਹਾਂ, ਗਰਮ ਕਰਕੇ ਜਦੋਂ ਕੋਸਾ ਜਿਹਾ ਰਹਿ ਜਾਂਦਾ ਉਹਦੇ ਵਿੱਚ ਜਾਗ ਪਾ ਦਿੰਦੀ ਹਾਂ ਜਾਂ ਲੱਸੀ ਪਾ ਦਿੰਦੀ ਹਾਂ ਜਾਂ ਕੋਈ ਦਹੀਂ ਪਾ ਦਿੰਦੀ ਹਾਂ।
ਹਾਂਜੀ।
ਜੇ ਹੁਣ ਉਹੀ ਆਪਾਂ ਹਿਸਾਬ ਕਿਤਾਬ ਕਿਸੇ ਜਿਹੜਾ ਵਿਗਿਆਨੀ ਆ ਉਹਨੂੰ ਪੁੱਛੀਏ ਵੀ ਦਹੀਂ ਕਿਵੇਂ ਬਣਦਾ, ਉਹਨੇ ਇੰਗਲਿਸ਼ ਜਾਂ ਤਰੀਕੇ ਨਾਲ ਦੱਸਣਾ ਵੀ ਜਦੋਂ ਦਹੀਂ ਨੂੰ ਗਰਮ, ਦੁੱਧ ਨੂੰ ਗਰਮ ਕਰ ਲੈਂਦੇ ਆ, ਜਿਹੜੇ ਬੈਕਟੀਰੀਆ ਹੁੰਦੇ ਮਰ ਜਾਂਦੇ ਆ। ਤੇ ਜਦੋਂ ਆਪਾਂ ਉਹਨੂੰ ਹੱਥ ਲਾ ਕੇ ਵੇਹਣੇ ਆ, ਜਦੋਂ ਨੋਰਮਲ ਟੈਂਪਰੇਚਰ 'ਤੇ ਆ ਗਿਆ, ਜਿੱਥੇ ਜੀਵ ਬਰੀਕ ਜੀਵ ਹੁੰਦੇ ਜਿਉਂਦੇ ਰਹਿ ਸਕਣ, ਉਹ ਟੈਂਪਰੇਚਰ 'ਤੇ ਆ ਗਿਆ, ਉਹ 'ਚ ਆਪਾਂ ਇੱਕ ਚਮਚਾ ਬੈਕਟੀਰੀਆ ਦਾ ਪਾ ਦਿੰਦੇ ਹਾਂ ਜਿਹੜੇ ਦਹੀਂ ਵਾਲੇ ਆ। ਉਹਨਾਂ ਵਾਸਤੇ ਹੁਣ ਗਰਾਊਂਡ ਖੁੱਲ੍ਹਾ ਨਾ, ਉਹ ਰਾਤੇ ਰਾਤ ਆਪਦੀ ਕਾਰਵਾਈ ਕਰਦੇ ਆ, ਖਾ ਕੇ ਕੱਢੀ ਜਾਂਦੇ, ਉਹ ਦਹੀਂ ਬਣ ਜਾਂਦਾ। ਜ਼ਿਆਦੇ ਮਿਸਤਰੀ ਕੀ ਆ, ਉਹ ਮੰਮੀ ਵਾਲਾ ਕੰਮ ਕਰਦੇ ਆ, ਉਹਨਾਂ ਨੂੰ ਪਤਾ ਕਿਸੇ ਚੀਜ਼ ਦਾ ਨਹੀਂ, ਬਸ ਉਹਨਾਂ ਨੂੰ ਫਿੱਟ ਕਰਨਾ ਆਉਂਦਾ ਸਮਾਨ ਵੀ ਆਹ ਫਿੱਟ ਕਰਨਾ, ਆਹ ਕਰਨਾ।
ਵੀ ਇਹ ਇੱਥੇ ਲੱਗਦੀ ਆ ਇਹਦਾ ਬਸ।
ਹਾਂ, ਕੋਈ ਵੀਰ ਗੁੱਸਾ ਗਿਲਾ ਨਾ ਕਰੇ, ਕਿਉਂਕਿ ਹੁਣ ਮੈਂ ਕਿਸੇ ਮਿਸਤਰੀ ਨਾਲ ਕੰਮ ਕਰਦਾ, ਮੈਂ ਉਹਨੂੰ ਐਂ ਨਹੀਂ ਪੁੱਛਣਾ ਗਾ ਵੀ ਟਰੈਕਟਰ ਕੰਮ ਕਿਵੇਂ ਕਰਦਾ। ਉਹਨੇ ਵੇਖ ਲਿਆ ਵੀ ਐਂ ਕੱਸਣਾ, ਐਂ ਖੋਲ੍ਹਣਾ, ਉਹਨੂੰ ਵਿਚਲੀ ਗੱਲ ਦਾ ਨਹੀਂ ਪਤਾ। ਬਹੁਤ ਬੰਦੇ ਹੈਗੇ ਆ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨੌਲੇਜ ਬਹੁਤ ਜ਼ਿਆਦਾ ਆ, ਤੇ ਜਿਹਨੂੰ ਨੌਲੇਜ ਹੈ ਨਹੀਂ ਗੀ ਉਹ ਬੰਦਾ ਰੱਟਾ ਲਾਇਆ ਹੋਇਆ ਉਹਦਾ ਬਸ ਵੀ ਆਹ ਕੇਮ ਕੱਢਣੀ ਆ ਤੇ ਆਹ ਪਾ ਦੇਣੀ ਆ, ਪਿੱਛੇ ਉਹਦੇ ਕੀ ਕੰਮ ਚੀਜ਼ ਕਰਦੀ ਆ ਉਹ ਨਹੀਂ ਕਰਨੀ।
ਉਹ ਥਿਊਰੀ ਉਹਨਾਂ ਵਾਸਤੇ ਕੋਈ ਮੈਟਰ ਨਹੀਂ ਕਰਦੀ।
ਹਾਂ, ਬਹੁਤ ਬੰਦੇ ਦੱਸਦੇ ਵੀ ਇਹਦੇ ਲਈ, ਪਰ ਆਪਾਂ ਜੱਟੂ ਭਾਸ਼ਾ ਪੰਜਾਬੀ 'ਚ ਉਹਨਾਂ ਨੂੰ ਦੱਸਾਂਗੇ। 2012 'ਚ ਕੰਪਨੀਆਂ ਨੂੰ ਹਦਾਇਤਾਂ ਆਈਆਂ ਵੀ ਤੁਸੀਂ ਨਾ ਟਰੈਕਟਰ ਦੀ ਪੋਲਿਊਸ਼ਨ 'ਤੇ ਕੰਮ ਕਰੋ, ਟਰੈਕਟਰ ਪੋਲਿਊਸ਼ਨ ਜ਼ਿਆਦਾ ਕਰਦੇ ਆ। ਕਾਰਾਂ 'ਚ EGR ਆਉਂਦਾ ਸੀਗਾ, ਉਹ 'ਚ ਮਿੱਟੀ ਹੁੰਦੀ ਸਲਾਂਸਰ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ, ਉਹਦੇ ਵਿੱਚ ਦੀ ਜਦੋਂ ਐਗਜ਼ੌਸਟ ਲੰਘਦੀ ਆ ਨਾ, ਜਦੋਂ ਉਹਦੇ ਨਾਲ ਰਲ ਜਾਂਦੀ ਆ ਤੇ ਉਹ ਗੈਸਾਂ ਘੱਟ ਜਾਂਦੀਆਂ।
ਹਾਂਜੀ।
ਇੱਕ ਤਾਂ ਉਹ ਉਹਨਾਂ ਨੂੰ ਉਹਦੇ ਪੈਸੇ ਦੇਣੇ ਪਏ, ਜਿਹੜੀ ਉਹਦੇ ਵਿੱਚ ਖਾਸ ਤਰ੍ਹਾਂ ਦੀ ਮਿੱਟੀ ਹੁੰਦੀ ਆ।
ਹਾਂਜੀ।
ਇੱਕ ਉਹ ਥੋੜ੍ਹਾ ਜਿਹਾ ਉਹਦਾ ਸਾਹ ਘੁੱਟਿਆ ਜਾਂਦਾ ਗੱਡੀ ਦਾ, ਜਿਵੇਂ ਉਨੀ ਸਪੀਡ ਨਾਲ ਧੂੰਆਂ ਨਹੀਂ ਨਿਕਲਦਾ ਜਿੰਨਾ ਨਿਕਲਣਾ ਚਾਹੀਦਾ।
ਹਾਂਜੀ।
ਉਹਦੀ ਜਿਹੜਾ ਨੁਕਸਾਨ ਆ, ਉਹ ਜਿਹੜਾ ਕਾਰ ਚਲਾਉਣ ਵਾਲੇ 'ਤੇ ਪੈ ਗਿਆ। ਜਿਵੇਂ ਹੁਣ ਯੂਰੀਆ ਆ ਗਿਆ, ਯੂਰੀਆ ਵੀ ਇਹੀ ਕੰਮ ਕਰਦਾ, ਉਹਦਾ ਸਪਰੇਅ ਹੁੰਦਾ ਧੂੰਏ 'ਤੇ ਜਿਹੜਾ ਟਰੈਕਟਰ ਗੱਡੀ ਕੱਢਦੀ ਆ।
ਹਾਂਜੀ। ਹਾਂਜੀ ਹਾਂਜੀ।
ਮੈਂ ਪੰਜਾਬੀ ਦੱਸਣ ਲੱਗਾ, ਕੋਈ ਵਿਦਵਾਨ ਉਹ ਨਾ ਲੱਗ ਜੇ ਵੀ ਉਹ ਐਂ ਹੁੰਦਾ ਜਿਉਂ ਹੁੰਦਾ। ਮੈਂ ਤੁਹਾਨੂੰ ਸਿੱਧੇ ਤਰੀਕੇ ਨਾਲ ਦੱਸਦਾ ਵੀ ਜਿਹੜੀ ਉਹਦੇ ਚੋਂ ਐਗਜ਼ੌਸਟ ਧੂੰਆਂ ਬਾਹਰ ਨਿਕਲਦਾ ਸਲੈਂਸਰ ਚੋਂ, ਉਹ 'ਤੇ ਸਪਰੇਅ ਹੁੰਦੀ ਆ, ਜਿਹਨੂੰ ਯੂਰੀਆ ਕਹਿ ਦਿੰਦੇ ਆ। ਉਹ ਜਦੋਂ ਉਹਦੇ ਨਾਲ ਮਿਲ ਜਾਂਦਾ ਤੇ ਉਹ ਆਮ ਨੋਰਮਲ ਹਵਾ ਬਣ ਜਾਂਦੀ ਆ, ਜਿਹੜੀ ਕਿ ਨੁਕਸਾਨਦਾਇਕ ਨਹੀਂ ਗੀ, ਜ਼ਹਿਰੀਲੀ ਨਹੀਂ ਗੀ।
ਹਾਂਜੀ।
ਯੂਰੀਆ ਵਾਲੇ ਇੰਜਣ ਜਿਹੜੇ ਵੀ ਆ, ਉਹਦਾ ਨੁਕਸਾਨ ਕੀ ਹੋਇਆ? ਡੀਜ਼ਲ ਤਾਂ ਪਾਉਣਾ ਹੀ ਸੀਗਾ, ਪੈਟਰੋਲ ਤਾਂ ਪਾਉਣਾ ਹੀ ਸੀਗਾ, ਪਰ ਬੰਦੇ ਨੂੰ ਉਹ ਐਕਸਟਰਾ ਪਾਉਣਾ ਪਿਆ।
ਨਾਲ ਯੂਰੀਆ ਵੀ ਪਾਉਣਾ ਪਿਆ।
ਹਾਂ, ਉਹਦਾ ਨੁਕਸਾਨ ਕਿਹਤੇ ਆਇਆ?
ਜਿਹੜਾ ਆਮ ਜਿਨ੍ਹਾਂ ਨੇ।
ਜਿਹੜਾ ਜਿਹਨੇ ਕੰਬਾਈਨ ਚਲਾਉਣੀ ਆ, ਜਿਹਨੇ ਗੱਡੀ ਚਲਾਉਣੀ ਆ, ਉਹ 'ਤੇ ਆਇਆ।
ਹਾਂਜੀ।
ਹੁਣ ਜਿਹੜੀ ਕੇਮ ਸ਼ਾਫਟ 2012 'ਚ ਜਦੋਂ ਕੰਪਨੀ ਨੇ ਇਹ 'ਤੇ ਕੰਮ ਕੀਤਾ, ਜਿਹੜੀਆਂ ਹੋਰ ਕੰਪਨੀਆਂ ਸੀ, ਆਪਾਂ ਨਾਂ ਨਹੀਂ ਲੈਣਾ, ਜਿਵੇਂ ਆਹ ਟਰੈਕਟਰ ਆ, ਆਹ ਇਹ 'ਤੇ ਮੈਂ ਤੁਹਾਨੂੰ ਦਿਖਾਉਣਾ, ਇਹ 'ਤੇ ਕੰਪਨੀ ਨੇ ਆਹ EGR ਲਾਇਆ, ਜਿਹੜੇ 12 ਤੋਂ ਬਾਅਦ ਵਾਲੇ ਟਰੈਕਟਰ ਆ।
ਹਾਂਜੀ।
ਇਹ ਇੱਥੇ ਸਲੈਂਸਰ ਤੇ ਲੱਗਾ ਹੁੰਦਾ ਇਹਦਾ ਆਹ ਪਾਸਾ, ਆਹ ਪਾਸਾ ਸਲੈਂਸਰ ਤੇ ਲੱਗਾ ਹੁੰਦਾ। ਆਹ ਜਿਹੜੀ ਆਪਣੀ ਸਾਹ ਵਾਲੀ ਜਿੱਥੋਂ ਦੀ ਟਰੈਕਟਰ ਨੇ ਹਵਾ ਲੈਣੀ ਆ, ਏਅਰ ਕਲੀਨਰ ਤੋਂ ਪਿੱਛੇ ਹੈੱਡ ਤੇ ਲੱਗਾ ਹੁੰਦਾ, ਜਿਹੜੀ ਪਾਈਪ ਨੇ ਸਾਹ ਪਿੱਛੇ ਲੈ ਕੇ ਜਾਣਾ ਹੁੰਦਾ।
ਖਿੱਚਣੀ ਆ।
ਇਹ ਇੱਧਰਲੇ ਪਾਸੇ ਫਿੱਟ ਹੁੰਦਾ ਜਿੱਥੋਂ ਧੂੰਆਂ ਬਾਹਰ ਨਿਕਲਣਾ, ਤੇ ਆਹ ਪਾਸਾ ਇਹਦੇ ਜਿੱਥੋਂ ਦੀ ਇਹਦੇ ਸਾਹ ਅੰਦਰ ਜਾਣਾ ਉੱਥੇ ਆ, ਜਿੱਥੇ ਏਅਰ ਕਲੀਨਰ ਦਾ ਪਾਈਪ ਜੁੜਿਆ ਹੁੰਦਾ।
ਹਾਂਜੀ। ਹਾਂਜੀ।
ਇਹ ਕੀ ਕਰਦਾ ਸੀਗਾ? ਇਹ 'ਚ ਦੋ ਸਪਲਾਈਆਂ ਦੇ ਦਿੱਤੀਆਂ ਵਾਟਰ ਬਾਡੀ ਤੋਂ, ਇਹਦੇ ਇੰਨੇ ਥਾਂ 'ਚ ਪਾਣੀ ਘੁੰਮਦਾ ਕਰਤਾ
ਉੱਪਰਲੇ ਹਿੱਸੇ 'ਚ।
ਇਹਦੇ ਵਿੱਚ।
ਹਾਂਜੀ।
ਆਹ ਪਾਈਪ ਇਹਦੇ ਵਿੱਚ ਦੀ ਲੰਘਦੀ ਆ, ਇਹਦੇ ਆਸੇ-ਪਾਸੇ ਪਾਣੀ ਘੁੰਮਦਾ।
ਹੂੰ।
ਜਦੋਂ ਇੱਥੋਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਪਰਸੈਂਟੇਜ ਧੂੰਆਂ ਇਹਦੇ ਵਿੱਚ ਗਿਆ, ਇਹਨੇ ਉਹਨੂੰ ਠੰਡਾ ਕਰਤਾ, ਠੰਡਾ ਕਰਤਾ, ਉਹ ਹੈੱਡ 'ਚ ਉੱਠ ਗਿਆ।
ਹਾਂਜੀ।
ਇਹ ਕੀ ਨੁਕਸਾਨ ਕਰਦਾ ਸੀ? ਜਿਹੜੀ ਆਮ ਟਰੈਕਟਰ ਦਾ ਆਪਣਾ ਟੈਂਪਰੇਚਰ ਆ, ਮੈਂ ਕੋਈ ਮਸ਼ੀਨ 'ਤੇ ਜਾਂ ਸਿੱਖਿਆ ਨਹੀਂ ਕਿਸੇ ਤੋਂ, ਮੈਂ ਥੋੜ੍ਹਾ ਬਹੁਤਾ ਗਲਤ ਹੋ ਸਕਦਾ। ਜੇ ਟਰੈਕਟਰ ਦਾ ਟੈਂਪਰੇਚਰ 80 ਆ, ਜੇ ਉਹਦੀ ਐਗਜ਼ੌਸਟ ਆ, ਉਹਦਾ ਟੈਂਪਰੇਚਰ 100 ਪਲੱਸ ਹੋਊਗਾ। ਜਿਵੇਂ ਟੈਂਪਰੇਚਰ ਆ ਉਹ 100 ਪਲੱਸ ਹੋਊਗਾ।
ਹਾਂਜੀ ਹਾਂਜੀ।
ਜਿਹੜੀ ਇੱਥੋਂ 100 ਪਲੱਸ ਵਾਲੀ ਟੈਂਪਰੇਚਰ ਵਾਲੀ ਹਵਾ ਗਈ, ਉਹ ਕਿੰਨੀ ਕੁ ਮੇਨਟੇਨ ਹੋ ਜੂ ਇੱਥੇ?
ਬਹੁਤ ਰੇਅਰਲੀ ਹੋ ਸਕਦੀ ਆ।
ਥੋੜ੍ਹੀ ਹੋ ਸਕਦੀ ਹੈ।
ਹਾਂਜੀ।
ਉਹ ਹੈੱਡ 'ਚ ਜਾ ਵੜੀ। ਜਿਹੜਾ ਆਹ ਪਾਣੀ ਸੀਗਾ, ਇਹਦਾ ਟੈਂਪਰੇਚਰ ਜੇ ਟਰੈਕਟਰ ਫੁੱਲ ਗਰਮ ਵੀ 80 ਤੋਂ ਉੱਤੇ ਜਾਂ 90 ਤੇ ਕਈ ਰੱਖਦੇ ਆ, 80 ਤੋਂ 90 ਦੇ ਵਿੱਚ ਰਹਿਣਾ।
ਹੂੰ।
ਇਹ ਟੈਂਪਰੇਚਰ ਇੱਥੇ ਕਿੰਨਾ ਹੋ ਗਿਆ? 100 120, ਜਿਹੜਾ ਇਹਦੇ ਵਿੱਚੋਂ ਮੁੜ ਕੇ ਗਿਆ।
ਹੂੰ। ਹਾਂਜੀ।
ਇਹਨਾਂ ਟਰੈਕਟਰਾਂ 'ਚ ਜੰਗਾਲ ਦੀ ਬਹੁਤ ਪਰੇਸ਼ਾਨੀ ਆਉਂਦੀ ਸੀ।
ਹਾਂਜੀ, ਆਹ ਦੇਖ ਲਓ ਹੁਣ ਬਾਹਰ ਵੀ ਆ ਕਿੰਨਾ ਨਿੱਕ।
ਜਿੰਨਾ ਮਰਜ਼ੀ ਕੂਲੈਂਟ ਪਾ ਲਵੇ ਸੋਨਾਲੀਕਾ 'ਚ, ਜਿਨ੍ਹਾਂ ਦੇ ਆਹ ਕਿੱਟ ਲੱਗੀ ਹੋਈ ਆ, ਇਹਨੂੰ EGR ਕਹਿ ਤਾ।
ਹਾਂਜੀ।
ਇਹ ਇੰਨਾ ਕੁ ਧੂੰਆਂ ਇਹ ਮੱਚਿਆ ਹੋਇਆ ਫੇਰ ਵਿੱਚ ਲੈ ਜਾਂਦਾ ਸੀ।
ਜਿਹੜਾ ਪਹਿਲਾਂ ਇਹਨੇ ਕੱਢਣਾ ਸੀ ਉਹ ਫੇਰ ਦੁਬਾਰਾ ਵਿੱਚ ਜਾ ਵੜਿਆ ਠੰਡਾ ਹੋ ਕੇ ਥੋੜ੍ਹਾ ਜਿਹਾ।
ਹਾਂਜੀ। ਹੂੰ।
ਤੇ ਪਰ ਇਹਦਾ ਨੁਕਸਾਨ ਕੀ ਆ, ਜਿੰਨੇ ਵੀ ਸੋਨਾਲੀਕਾ ਜਿਨ੍ਹਾਂ ਤੇ ਆਹ ਕਿੱਟ ਲੱਗੀ ਹੋਊਗੀ, ਕੋਈ ਵੀ ਟਰੈਕਟਰ ਆ, ਉਹ ਇੰਡੋ ਫਾਰਮ ਆ, ਉਹ ਪ੍ਰੀਤ ਆ, ਕੋਈ ਵੀ ਆ, ਜਿਨ੍ਹਾਂ ਤੇ ਆਹ ਕਿੱਟ ਲੱਗੀ ਵੀ ਆ, ਉਹ ਟਰੈਕਟਰਾਂ ਦਾ ਪਾਣੀ ਬਹੁਤ ਛੇਤੀ ਗੰਦਾ ਹੁੰਦਾ ਸੀ। ਭਾਵੇਂ ਦੀ ਕੂਲੈਂਟ ਦਾ ਪਿਓ ਪਾਈ ਚਲੋ, ਇਹਨੇ ਨਾਲੇ ਤਾਂ ਟਰੈਕਟਰ ਦੇ ਇੰਜਣ ਦੇ ਵਿੱਚ ਖਰਾਬੀ, ਤੇ ਜਿਹੜੀ ਆ ਹਵਾ ਗਈ ਆ ਇਹਨੂੰ ਅੱਗ ਨਹੀਂ ਲੱਗਣੀ। ਜਿਵੇਂ ਜਿਹੜੀ ਮੱਚ ਕੇ ਕੇਰਾਂ ਲੰਘੀ ਉਹਦੇ ਵਿੱਚ ਆਕਸੀਜਨ ਦੀ ਮਾਤਰਾ ਬਹੁਤ ਘੱਟ ਆ ਹੋ ਸਕਦਾ।
ਹਾਂਜੀ ਹਾਂਜੀ। ਹਾਂਜੀ, ਇਕੱਲਾ ਕਾਰਬਨ ਡਾਈਆਕਸਾਈਡ ਰਹਿ ਗਈ।
ਹਾਂ, ਉਹਨਾਂ ਨੇ ਇਹਨੂੰ ਠੰਡਾ ਵੀ ਤਾਂ ਹੀ ਕੀਤਾ ਸੀਗਾ ਵੀ ਇਹ ਜਦੋਂ ਸਹੀ ਰੂਪ 'ਚ ਠੰਡੇ ਥਾਂ ਤੇ ਆ ਜੂਗੀ, ਪਰ ਇੰਨੇ ਕੁ ਸੰਨ ਵਿੱਚ ਦੀ ਕਿੰਨਾ ਕੁ ਸਹੀ ਚੱਲ ਇਹਨਾਂ ਨੇ ਕਰਤਾ।
ਹੂੰ। ਹੂੰ। ਹਾਂਜੀ।
ਹੁਣ ਜਿਹੜੀਆਂ ਦੋ ਕੰਪਨੀਆਂ ਸੀਗੀਆਂ John Deere ਤੇ ਹਾਲੈਂਡ, ਉਹਨਾਂ ਨੇ ਕੀ ਕੀਤਾ, ਇਹ EGR ਵੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਦਿਸਣ ਵਾਲਾ EGR ਹੁੰਦਾ ਜਿਵੇਂ ਕਾਰਾਂ ਦੇ ਵਿੱਚ ਮਿੱਟੀ ਵਾਲਾ, ਤੇ ਆਹ ਸੋਨਾਲੀਕਾ ਵਾਲਾ ਇਹ ਦਿਸਦਾ।
ਹੂੰ।
ਇੱਕ ਹੁੰਦਾ ਅੰਦਰ ਵਾਲਾ EGR। ਜਿਹੜਾ ਹਾਲੈਂਡ ਤੇ John Deere ਨੇ ਕੀ ਕੀਤਾ ਕਿ ਉਹਨਾਂ ਨੇ ਉਹਨੂੰ ਅੰਦਰਲਾ EGR design ਕਰਤਾ। ਉਹ ਕਰਦੇ ਕਿਵੇਂ ਆ, ਆਪਣੇ ਟਰੈਕਟਰ ਦੇ ਵਿੱਚ ਜੇ 3 ਸਿਲੰਡਰ ਟਰੈਕਟਰ ਆ, ਕਬੋਟਾ ਉਹ 4 ਵਾਲ ਆ ਇੱਕ ਪਿਸਟਨ ਤੇ। ਜਿਹੜੇ ਆਮ ਟਰੈਕਟਰ ਆਪਣੇ ਕਬੋਟੇ ਨੂੰ ਛੱਡ ਕੇ ਉਹਨਾਂ ਤੇ 2 ਵਾਲ ਆ। ਇੱਕ ਨੇ ਤਾਜ਼ੀ ਹਵਾ ਲੈ ਕੇ ਜਾਣੀ ਆ, ਇੱਕ ਨੇ ਐਗਜ਼ੌਸਟ ਬਾਹਰ ਕੱਢਣੀ।
ਹਾਂਜੀ।
ਉਹ ਜਿਹੜੇ ਉਹ ਵਾਲ ਹੁੰਦੇ ਆ ਬੰਦ ਕਰਨੇ ਤੇ ਖੋਲ੍ਹਣੇ ਹੁੰਦੇ ਆ, ਉਹ ਕੇਮ ਸ਼ਾਫਟ ਦਾ ਕੰਮ ਹੁੰਦਾ।
ਠੀਕ ਹੈ ਜੀ।
ਜਿਵੇਂ ਕੇਮ ਸ਼ਾਫਟ ਤੇ ਟੋਆਂ ਬਣੀਆਂ ਹੁੰਦੀਆਂ, ਉਤਲੇ ਪਾਸੇ ਉਹਦੀ ਜਿਹੜੀ ਵਾਲ ਹੁੰਦਾ ਉਹਦੀ ਟੱਕਰ ਥੱਲੇ ਵਾਲੇ ਪਾਸੇ ਉਹ ਤੇ ਟੋ ਤੇ ਲੱਗੀ ਹੁੰਦੀ ਆ।
ਹਾਂਜੀ।
ਉਹ ਇਸ ਹਿਸਾਬ ਨਾਲ ਡਿਜ਼ਾਈਨ ਹੋਈ ਹੁੰਦੀ ਆ, ਜਿਹੜਾ ਉਹ ਟੋ ਤਾਂ ਆ ਗਈ ਉਹ ਉਸ ਹਿਸਾਬ ਨਾਲ ਹੁੰਦਾ ਵੀ ਜਦੋਂ ਜਿਹੜੇ ਪਿਸਟਨ ਦੀ ਜਿਹੜੀ ਕੰਡੀਸ਼ਨ ਤੇ ਆ, ਜਿਹੜਾ ਫਾਇਰ ਵਾਲਾ ਉੱਥੇ ਆ ਕੇ ਉਹਨੇ ਬੰਦ ਹੋਣਾ ਹੁੰਦਾ ਜਦੋਂ ਤੇਲ ਦਾ ਬਲਾਸਟ ਹੋਇਆ।
ਉਹਨੇ ਖੋਲ੍ਹ ਲੈਣਾ।
ਜਦੋਂ ਇਹ ਬਲਾਸਟ ਹੋਈ ਜਾਂਦਾ ਹੁੰਦਾ, ਇੱਕ ਹਵਾ ਲਈ ਜਾਂਦਾ ਹੁੰਦਾ ਉਹਨੂੰ ਉਸ ਟਾਈਮ, ਇੱਕ ਉਸ ਟਾਈਮ ਧੂੰਆਂ ਬਾਹਰ ਕੱਢੀ ਜਾਂਦਾ ਹੁੰਦਾ।
ਹੂੰ। ਹਾਂਜੀ।
ਜਿਹੜੇ 3 ਸਿਲੰਡਰ 'ਚ ਆ, ਜਿਹੜੇ 4 ਸਿਲੰਡਰ 'ਚ ਹੁੰਦੇ ਉਹ 'ਚ 2 ਇਕੱਠੇ ਲੈਂਦੇ ਆ। ਹੋ ਸਕਦਾ ਮੈਂ ਗਲਤ ਹੋ ਸਕਦਾ, ਅੱਡੋ ਅੱਡ ਡਿਜ਼ਾਈਨਿੰਗ ਆ ਕੰਪਨੀਆਂ ਦੀ, ਕੋਈ ਕਿੱਦਾਂ ਦੀ ਡਿਜ਼ਾਈਨ ਕਰਦਾ, ਕੋਈ ਕਿੱਦਾਂ ਦਾ ਡਿਜ਼ਾਈਨ ਕਰਦਾ।
ਹਾਂਜੀ।
ਇਹ 'ਚ ਆਏਂ ਆ ਵੀ ਇੱਕ ਫਾਇਰ ਕਰੀ ਜਾਂਦਾ, ਇੱਕ ਪਿਸਟਨ ਜ਼ੋਰ ਲਾਉਣ ਦੀ ਪੋਜੀਸ਼ਨ 'ਚ ਆ, ਇੱਕ ਹਵਾ ਲੈਣ ਦੀ ਪੋਜੀਸ਼ਨ 'ਚ, ਇੱਕ ਧੂੰਆਂ ਕੱਢਣ ਦੀ ਪੋਜੀਸ਼ਨ 'ਚ ਆ। ਉਹ ਕੰਪਨੀ ਨੇ ਕੀ ਕੀਤਾ ਵੀ ਉਹ ਆਪਦਾ ਮੱਚਿਆ ਹੋਇਆ ਧੂੰਆਂ ਥੋੜ੍ਹਾ ਜਿਹਾ ਵਿੱਚ ਰੱਖ ਲੈਂਦਾ ਸੀ।
ਠੀਕ ਹੈ ਜੀ।
ਜਦੋਂ ਉਹ ਵਾਲ ਓਨਾ ਨਹੀਂ ਖੁੱਲ੍ਹਦਾ ਜਿੰਨਾ ਉਹਨੂੰ ਖੁੱਲ੍ਹਣਾ ਚਾਹੀਦਾ ਸੀ, ਵੀ ਉਹ ਸਾਰੀ ਐਗਜ਼ੌਸਟ ਬਾਹਰ ਕੱਢ ਦੇਵੇ।
ਹਾਂਜੀ ਹਾਂਜੀ। ਹਾਂਜੀ।
ਆਹ ਮੈਂ ਤੁਹਾਨੂੰ ਕੇਮ ਸ਼ਾਫਟ ਵਿਖਾਉਣਾ। ਆਹ ਦੇਖ, ਆਹ ਜਿਵੇਂ ਮੰਨ ਲਾ ਧੂੰਏ ਵਾਲਾ, ਆਹ ਸਾਹ ਵਾਲਾ, ਆਹ ਧੂੰਏ ਵਾਲਾ, ਆਹ ਸਾਹ ਵਾਲਾ, ਧੂੰਏ ਵਾਲਾ, ਸਾਹ ਵਾਲਾ।
ਹਾਂਜੀ। ਹਾਂਜੀ।
ਇਹ ਟੋ ਨੂੰ ਇਸ ਹਿਸਾਬ ਨਾਲ ਡਿਜ਼ਾਈਨ ਕਰਤਾ ਉਹਨਾਂ ਨੇ ਵੀ ਇੱਥੇ ਇਸ ਥਾਂ 'ਤੇ
ਹਾਂਜੀ।
ਮਾਲ ਵਧਾਤਾ ਵੀ ਵਾਲ ਓਨਾ ਖੁੱਲ੍ਹ ਕੇ ਛੇਤੀ ਉਹਨੂੰ ਜਿਵੇਂ ਮੰਨ ਕੇ ਚੱਲ ਹਵਾ ਪੂਰੀ ਨਹੀਂ ਕੱਢ ਪਾਉਂਦਾ ਜੀ ਉਹ ਆਪਦੀ।
ਹਾਂਜੀ। ਬੰਦ। ਜਿਵੇਂ 100 ਚੋਂ 80% ਕਰਤਾ।
ਕੱਢ ਜਿਵੇਂ 5% ਰੱਖਦਾ ਹੋਊਗਾ, 10% ਰੱਖਦਾ ਹੋਊਗਾ।
ਹਾਂਜੀ ਹਾਂ। ਹਾਂਜੀ ਹਾਂਜੀ।
ਹੁਣ ਇਹਦੇ ਤਾਂ ਐ ਸੀ, ਉਹ ਸਿੱਧੇ ਤਰੀਕੇ ਨਾਲ ਕੰਮ ਨਹੀਂ ਕਰਦੀ ਸੀ।
ਹਾਂਜੀ।
ਇਹ ਤੇ ਸਿੱਧੇ ਤਰੀਕੇ ਨਾਲ ਇਫੈਕਟ ਕੀਤਾ, ਕਿਉਂਕਿ ਜਦੋਂ ਥੋੜ੍ਹੀ ਜਿਹੀ ਹਵਾ ਉਹ ਗੰਦੀ ਵਿੱਚ ਰਹਿ ਜਾਂਦੀ ਸੀ, ਉਹਨੂੰ ਅੱਗ ਨਹੀਂ ਲੱਗਦੀ ਸੀ।
ਹੂੰ। ਹਾਂਜੀ। ਹਾਂਜੀ।
ਅੱਗ ਨਹੀਂ ਲੱਗਦੀ ਸੀਗੀ। ਉਹ 'ਚ ਕੀ ਹੁੰਦਾ ਸੀਗਾ, ਟਰੈਕਟਰ ਦੀ ਖਿਚਾਈ ਘੱਟ ਗਈ, ਫਿਊਲ ਤੇਲ ਖਾਣਾ ਵੱਧ ਕਰਤਾ ਉਹਨੇ, ਤੇਲ ਵੱਧ ਖਾਂਦਾ ਤੇ ਖਿਚਾਈ ਘੱਟਦੇ।
ਹੂੰ। ਖਿਚਾਈ ਘੱਟ।
ਇਹ ਪੋਲਿਊਸ਼ਨ ਤਾਂ ਘੱਟ ਕਰਨ ਲੱਗ ਗਿਆ, ਇਹ ਜ਼ਿਮੀਂਦਾਰ ਦਾ ਬੇੜਾ ਗਰਕ ਕਰਤਾ। ਮੈਂ ਤਾਂ ਇਹ ਸੋਚਦਾ ਵੀ ਇਹ ਪੋਲਿਊਸ਼ਨ ਵੀ ਓਨਾ ਹੀ ਕਰਦਾ। ਜਿਹੜਾ ਟਰੈਕਟਰ ਨੂੰ ਜਿਹੜੇ ਕੰਮ ਤੇ ਘੰਟੇ ਦਾ 5 ਲੀਟਰ ਤੇਲ ਖਾਣਾ ਚਾਹੀਦਾ ਜਾਂ 4 ਲੀਟਰ ਖਾਣਾ ਚਾਹੀਦਾ, ਉਹ 7 ਲੀਟਰ ਖਾਂਦਾ, ਜਿਹਦੇ 'ਚ ਇਹ ਜੀ ਆਰ।
ਹੂੰ। ਤੇ ਪੋਲਿਊਸ਼ਨ ਤਾਂ ਫਿਰ ਓਨਾ ਹੀ ਹੋ ਗਿਆ।
ਓਨਾ ਹੀ ਹੋ ਗਿਆ। ਚਲੋ ਬੰਦਾ ਗਲਤੀਆਂ ਕਰ ਕਰਕੇ, ਇਹ ਮੈਂ ਸੌਖੇ ਤਰੀਕੇ ਨਾਲ ਦੱਸਤਾ ਵੀ ਜਿਹੜੇ 50 ਹਾਰਸ ਪਾਵਰ ਤੋਂ ਥੱਲੇ ਟਰੈਕਟਰ ਸੀ ਉਹਦੇ 'ਚ EGR ਨਹੀਂ ਆਉਂਦਾ ਸੀ।
ਹਾਂਜੀ।
ਜਿਹੜੇ 50 ਹਾਰਸ ਪਾਵਰ ਤੋਂ ਉੱਤੇ ਟਰੈਕਟਰ ਸੀਗੇ, 12 ਤੋਂ ਬਾਅਦ ਵਾਲੇ ਟਰੈਕਟਰ John Deere ਜਿੰਨੇ ਵੀ ਸੀ, ਉਹ ਲੋਕਾਂ ਨੇ ਜਿਨ੍ਹਾਂ ਨੇ ਲਏ ਆ ਉਹਨਾਂ ਨੇ ਬਹੁਤ ਹੀ ਦੁੱਖ ਭੋਗਿਆ, ਚਾਹੇ ਉਹ ਹੋਲੈਂਡ ਸੀ ਚਾਹੇ ਉਹ John Deere ਸੀਗਾ।
ਹਾਂਜੀ।
ਹੁਣ ਨਵਾਂ ਟਰੈਕਟਰ ਆਪਾਂ ਲੈਂਦੇ ਹਾਂ, ਆਪਾਂ ਇਸ ਲਈ ਉਹਨਾਂ ਨੂੰ ਇਹ ਕਰਨਾ ਪੈਂਦਾ, ਹੋ ਸਕਦਾ ਹੁਣ ਨਾ ਆਉਂਦਾ ਹੋਵੇ। ਹੁਣ ਕੀ ਕਰਦੇ ਆ, ਆਹ ਕੇਮ ਸ਼ਾਫਟ ਆ, ਉਹ ਜਿਹੜੇ ਬੰਦੇ ਨੂੰ ਤਜਰਬਾ ਉਹ ਦੂਜੀ ਕੇਮ ਸ਼ਾਫਟ ਦੇ ਹਿਸਾਬ ਨਾਲ ਮਸ਼ੀਨ ਨੂੰ ਸੈੱਟ ਕਰ ਲਿਆ, ਉਹ ਇਹਦਾ ਜਿਹੜਾ ਥਾਂ ਵੱਧ ਹੁੰਦਾ ਉਹਨੂੰ ਗ੍ਰਾਈਂਡ ਕਰ ਦਿੰਦੇ ਆ।
ਹਾਂਜੀ। ਹੂੰ।
ਜੇ ਤੁਹਾਨੂੰ ਕੋਈ ਬੰਦਾ ਪੁੱਛਦਾ ਵੀ ਤੂੰ ਕੇਮ ਸ਼ਾਫਟ ਨਵੀਂ ਪਾਉਣੀ ਕਿ ਗ੍ਰਾਈਂਡ ਕਰਾਉਣੀ ਆ, ਤੁਸੀਂ ਗ੍ਰਾਈਂਡ ਕਰਾ ਲਓਗੇ, ਤੁਹਾਡੀ ਕੇਮ ਸ਼ਾਫਟ ਹੀ ਉੱਦਾਂ ਦੀ ਬਣ ਜੂਗੀ ਜਿੱਦਾਂ ਦੀ ਤੁਹਾਨੂੰ ਚਾਹੀਦੀ ਹੈ।
ਹਾਂਜੀ।
ਵੀ ਜੇ ਕੋਈ ਬੰਦਾ ਚੰਗਾ ਕੰਮ ਕਰਦਾ, ਉਹ ਤੋਂ ਤੁਸੀਂ ਆਪਦੀ ਕੇਮ ਸ਼ਾਫਟ ਹੀ ਡਿਜ਼ਾਈਨ ਗ੍ਰਾਈਂਡ ਕਰਾ ਕੇ ਪਾ ਲਓ, ਕੰਮ ਇਹੀ ਆ ਬਸ, ਹੋਰ ਇਹ 'ਚ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਹਾਂਜੀ।
ਲੱਗ ਗਈ ਹੋਊ ਸਮਝ ਸਾਰਿਆਂ ਨੂੰ ਤਕਰੀਬਨ।
ਹਾਂਜੀ।
ਧੰਨਵਾਦ ਜੀ ਵੀਰ ਜੀ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ।